ਅਸੀਂ ਇੱਕ ਸਾਲ ਤੋਂ ਲਗਭਗ ਲੜਾਈ ਮੋਰਚੇ ਵੱਲੋਂ ਲੜ ਰਹੇ ਹਾਂ। ਮੇਰੇ ਵੱਲੋਂ ਪੀਆਈਐਲ ਪਾਈ ਗਈ, ਪਬਲਿਕ ਪਟੀਸ਼ਨ ਪਾਈ ਗਈ। ਅੱਜ ਵੀ ਜਿਹੜੀ ਮੈਂ ਹੁਣ ਤਰੀਕ ਤੇ ਆ ਰਿਹਾ ਆ, ਮੇਰੇ ਕੋਲੇ ਪਾਸ ਹੈਗਾ। ਮੈਂ ਸਾਢੇ ਬਾਰਾਂ ਇੱਕ ਵਜੇ ਤੱਕ ਜਿਹੜੀ ਹੈ, ਸਾਢੇ ਬਾਰਾਂ ਤੱਕ ਸੁਣਾਈ ਹੋਈ ਹੈ ਕੇਸ ਦੀ। ਜਦੋਂ ਸੁਣਾਈ ਹੋਈ ਤਾਂ ਕੇਸ ਜੱਜ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਸੁਣਿਆ। ਅਸੀਂ ਬੇਨਤੀ ਕੀਤੀ ਵੀ ਉੱਥੇ ਕਮਿਸ਼ਨ ਟਿੱਕਿਆ ਜਾਵੇ ਤਾਂ ਕਿ ਵੀਡੀਓਗ੍ਰਾਫੀ ਹੋਵੇ, ਸਾਰੇ ਦਰਖਤਾਂ ਦਾ ਪਤਾ ਲੱਗ ਜੂ ਕਿਹੜਾ ਦਰਖਤ ਵੱਢਿਆ ਗਿਆ ਤੇ ਕਿਹੜਾ ਕੱਟਿਆ ਗਿਆ, ਕਿਵੇਂ ਕਰਿਆ ਗਿਆ। ਉਹ ਜਿਹੜਾ ਇਹਨਾਂ ਝੂਠ ਦਾ ਪਲੰਦਾ ਕੁਝ ਇਕੱਠਾ ਕਰਕੇ ਦਿੱਤਾ ਸੀ, ਪਰਮਿਸ਼ਨਾਂ ਸਾਡੇ ਕੋਲ ਲਈਆਂ, ਉੱਥੇ ਪੀਪਲ ਵੱਢੇ ਆ ਜੀ, ਫਲਾਣਾ ਵੱਢਿਆ, ਉਹ ਸਾਰੇ ਅਸੀਂ ਜਿਹੜਾ ਹੈ ਝੂਠ ਦਾ ਪਲੰਦਾ ਖੁਲਾਸਾ ਕਰ ਦਾਂਗੇ। ਤੇ ਮੈਂ ਹੁਣ ਜਲਦੀ ਚ ਉੱਥੇ ਤੇ ਆ ਗਿਆ। ਕੇਸ ਕੱਲ ਦੀ ਜਿਹੜੀ ਹੈ ਤਰੀਕ ਰੱਖ ਤੇ ਜਿਹੜਾ ਕੋਰਟ 'ਚ ਕੇਸ ਰੱਖ ਲਿਆ। ਇੱਥੇ ਬਾਬਾ ਜੀ ਜਿੱਥੇ ਜਿਹੜਾ ਵੀ ਮਰਜ਼ੀ, ਜਦੋਂ ਕੋਈ ਵਾਤਾਵਰਨ ਪ੍ਰੇਮੀ ਹੋਣ, ਕੋਈ ਵੀ ਬੰਦਾ ਜਿਹੜਾ ਲੜਾਈ ਲੜ ਸਕਦਾ ਹੈ। ਦਰਖਤਾਂ ਦੀ ਮੇਰੀ ਕੋਈ ਪਰਸਨਲ ਲੜਾਈ ਨਹੀਂ ਹੈ, ਮੋਰਚੇ ਦੀ ਕੋਈ ਪਰਸਨਲ ਲੜਾਈ ਨਹੀਂ ਹੈ। ਇੱਥੇ ਜਿਹੜਾ ਵੀ ਮਰਜ਼ੀ ਕੋਈ ਵਿਅਕਤੀ ਆਪਣਾ ਸਮਰਥਨ ਦੇ ਸਕਦਾ ਹੈ, ਲੜਾਈ ਲੜ ਸਕਦਾ ਹੈ। ਅਸੀਂ ਬਾਬਾ ਜੀ ਨੂੰ ਬੇਨਤੀ ਕੀਤੀ ਸੀ, ਕੋਈ ਗੱਲ ਨਹੀਂ, ਜੇ ਕਿਸੇ ਗੇਟ ਤੋਂ ਤਕਲੀਫ ਹੈ ਤਾਂ ਆਪਾਂ ਦਸ ਵੀਹ ਮੀਟਰ ਉਧਰ ਉਧਰ ਵੀ ਕਰ ਸਕਦੇ ਹਾਂ, ਪਰ ਬਾਬਾ ਜੀ ਨੇ ਹੁਣ ਮੰਨਣਾ ਨਹੀਂ ਮੰਨਣਾ ਬਾਬਾ ਜੀ ਦੀ ਮਰਜ਼ੀ ਹੈ ਉਹ।
ਮਤਲਬ ਧਰਨਾ ਜਿਉਂਦਾ ਤਿਉਂ ਚੱਲੇਗਾ ਇਹ।
ਧਰਨਾ ਚੱਲੇਗਾ, ਸਾਡਾ ਪੂਰਾ ਜਿਹੜਾ ਸਹਿਯੋਗ ਹੈ, ਸਮਰਥਨ ਹੈ। ਧਰਨੇ ਵੱਲੋਂ ਕੋਈ ਇਹ, ਇਹ ਬਾਬਾ ਜੀ ਨੂੰ ਪਿੱਛੇ ਨਹੀਂ ਹਟਣ ਦਿਆਂਗਾ। ਪੂਰਾ ਸਮਰਥਨ ਹੈ ਜਿਹੜਾ ਸਾਡਾ, ਅਸੀਂ ਲੜਾਈ ਲੜ ਰਹੇ ਹਾਂ ਤਾਂ ਕਿ ਅਸੀਂ ਸਹਿਯੋਗ ਪੂਰਾ ਦੇਵਾਂਗੇ।
ਠੀਕ ਹੈ ਜੀ। ਅੱਜ ਦਾ ਜਿਹੜਾ ਇਹ ਧਰਨਾ ਚੱਲਿਆ ਹੈਗਾ, ਇਹ ਕਿਸ ਵਿਸ਼ੇ ਤੇ ਲਾਇਆ ਤੇ ਕੀ ਮੇਨ ਮਸਲਾ ਕੀ ਹੈ ਤੁਹਾਡਾ?
ਇਹ ਭਾਈ ਕੋਈ ਨਵੀਂ ਰੰਗਤ ਆ ਰਹੀ ਹੈ ਭਾਰਤ ਦੇ ਅੰਦਰ, ਉਹਦੇ ਮੋਰਚੇ ਚੱਲਦੇ ਨੇ ਬਈ। ਕੋਈ ਉਹਦੇ ਚੰਡੀਗੜ੍ਹ ਚੱਲਦਾ ਪਿਆ, ਕੋਈ ਚੌਂਕ ਤੇ ਚੱਲਦਾ ਪਿਆ, ਤੀਜਾ ਇੱਥੇ ਚੱਲ ਗਿਆ। ਇਹ ਗੁਰੂ ਨਾਨਕ ਦੇਵ ਦਾ ਭਾਣਾ ਵਰਤਦਾ, ਕਿਤੇ ਦੀ ਗੱਲ ਨਹੀਂ। ਆਹ ਕੰਪਨੀਆਂ ਵਾਲੇ ਕਿਵੇਂ ਆਣਗੇ ਫਸਦੇ ਪੰਜਾਬ 'ਚ? ਇਹਨਾਂ ਕੌਮ ਨੂੰ ਜਗਾਇਆ ਕੰਪਨੀਆਂ ਵਾਲਿਆਂ ਨੇ। ਅੱਜ ਮੇਰੀ ਨੌਜਵਾਨਾਂ ਪੁੱਤਰਾਂ ਨੂੰ ਸਾਰਿਆਂ ਨੂੰ ਬੇਨਤੀ ਏ, ਛੇਤੀ ਤੇ ਛੇਤੀ ਅੰਬ ਸਾਹਿਬ ਪਹੁੰਚੋ।
ਆਈਡੀ।
ਇਹ ਸਮਾਂ ਹੱਥ ਨਹੀਂ ਜਾਣਾ, ਮਰਿਆਂ ਤੋਂ ਬਾਅਦ ਗੱਲਾਂ ਰਹਿ ਜਾਂਦੀਆਂ ਨੇ। ਅੱਜ ਅਸੀਂ ਬੈਠੇ ਹੋਏ ਆ, ਜਿਹਦਾ ਦਿਲ ਕਰਦਾ ਏ ਆਣ ਕੇ ਚਾਰ ਵੇਦਾਂ ਦੇ ਵਿੱਚੋਂ ਜੇ ਕੋਈ ਸਾਡਾ ਨਜਾਇਜ਼ ਧਰਨਾ ਹੋਵੇ, ਅਸੀਂ ਨਜਾਇਜ਼ ਕਰਦੇ ਹੋਈਏ। ਸਿੱਖ ਕਿਸੇ ਦਾ ਮਾੜਾ ਨਹੀਂ ਕਰਦਾ। ਉਹ ਸਿੱਖ ਹੋਵੇ ਸਹੀ, ਆ ਪੁਲਿਸ ਵਾਲਿਆਂ ਵਰਗਾ ਨਹੀਂ। ਉਹ ਆਂਹਦੇ ਨੇ ਕੁੱਤੀ ਚੋਰਾਂ ਨਾਲ ਰਲ ਗਈ ਹੈ। ਉਹ ਚੋਰਾਂ ਨੂੰ ਮਾਰੋ ਗੋਲੀ, ਜਿਹੜੀ ਤੁਹਾਨੂੰ ਕੀੜੇ ਪਵਾਉਂਦੀ ਹੈ ਚੋਰ। ਉਹ ਗੁਰੂ ਦੇ ਨਾਲ ਲੱਗੋ, ਜਿਹਨੇ ਜਨਮ ਦਿੱਤਾ, ਪਾਣੀ ਦੇ ਬੁਲਬੁਲੇ ਤੋਂ ਏਡਾ ਵੱਡਾ ਇਨਸਾਨ ਬਣਾਇਆ। ਨੌਜਵਾਨੋ, ਅੱਜ ਸਮਾਂ ਜੇ ਆਪਣਾ ਟਾਈਮ ਸੰਭਾਲ ਲਓ, ਕੱਲ ਨੂੰ ਮੈਨੂੰ ਨਾ ਆਲੂ ਕਹਿ ਲਾ ਦੇ। ਚੰਦ ਘੜੀਆਂ ਨੂੰ ਬਾਬਾ ਮਰ ਗਿਆ ਤੇ ਬਾਬੇ ਸਾਨੂੰ ਕੋਈ ਗੱਲ ਨਹੀਂ ਸੀ ਆਖੀ। ਹਰ ਇੱਕ ਸਿੱਖ ਨੂੰ, ਚਾਰ ਵੇਦਾਂ ਨੂੰ ਜਿੰਨਾ ਕੁ ਗਿਆਨ ਹੈ, ਆਪਣੀਆਂ ਗੱਡੀਆਂ ਲੈ ਕੇ, ਆਪਣੀ ਤਾਕਤ ਨੂੰ ਲੈ ਕੇ ਅੰਬ ਸਾਹਿਬ ਗੁਰਦੁਆਰੇ ਆ ਜਾਓ। ਜੰਗ ਪੰਜਾਬ ਦੇ ਅੰਦਰ ਪਹਿਲਾਂ ਵਾਰੇ ਦੀ ਚੱਲਦੀ ਸੀ, ਅੱਜ ਇਸ ਮੋੜ ਵਾਲੇ ਨੇ ਵੱਡੀ ਜੰਗ ਚਲਾ ਦਿੱਤੀ।
ਵਾਰੇ ਦੇ ਧਰਨੇ ਤੇ ਉਠਾ ਕੇ ਮੈਨੂੰ ਇੱਥੇ ਸੱਦ ਲਿਆ। ਇਹ ਸਾਡੇ ਬੱਚੇ ਨੇ, ਇਹਨਾਂ ਨੂੰ ਗਵਰਨਮੈਂਟ ਲੱਖ ਲੱਖ ਰੁਪਈਆ ਦਿੰਦੀ, ਦੋ ਦੋ ਲੱਖ ਦਿੰਦੀ ਹੈ, ਇਹਨਾਂ ਨੂੰ ਲਿੱਤਰ ਮਾਰਨ ਦਾ ਦਿੰਦੀ ਹੈ। ਇਹਨਾਂ ਨੂੰ ਮਾਂ ਪਿਓ ਦੀ ਅਣਖ ਦਾ ਨਹੀਂ ਪਤਾ। ਉਹ ਸਾਡਾ ਮਾਂ ਪਿਓ ਸਾਡੇ ਪਰਿਵਾਰ ਸੜਕਾਂ ਦੇ ਰੋਲਦੇ ਨੇ। ਅਫਸਰੋ, ਸਮਝੋ, ਮੌਲਾ ਤੁਹਾਡਾ ਬਾਪ ਨਹੀਂ ਲੱਗਦਾ। ਮੌਲਾ ਇੱਥੇ ਪੰਜਾਬ ਦੇ ਵਿੱਚ ਮੌਲਾ ਆਣ ਕੇ ਸਾਨੂੰ ਚੁਕਵਾਏ, ਸਾਡੀ ਕੋਈ ਜ਼ਿੰਦਗੀ ਨਹੀਂ। ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਜੇ ਆਰ ਤੇ ਪਾਰ ਦੀ ਜੰਗ ਹੋਵੇਗੀ, ਇਸ ਤਰ੍ਹਾਂ ਨਹੀਂ ਜਾਣਗੇ, ਇਹਨੂੰ ਜਿੱਤ ਕੇ ਜਾਣਗੇ। ਅੱਜ ਇੱਧਰ ਮੇਰੀ ਗੱਲ ਸੁਣੋ, ਇੱਕ ਸੌ ਇੱਕ ਨੰਬਰ ਤੁਹਾਨੂੰ ਆਵੇਗਾ ਜਿੰਨੇ ਖੜੇ। ਇਹ ਵੀ ਮੇਰਾ ਹੀ ਪਰਿਵਾਰ ਹੈ, ਮੇਰੇ ਵਿੱਚ ਖੜਾ। ਮੈਂ ਇਹਨਾਂ ਨੂੰ ਤੀਰ ਮਾਰਨਾ। ਉਹ ਕੁੱਤੀ ਦਾ ਖਹਿੜਾ ਛੱਡ ਦਿਓ, ਚੰਗੇ ਰਹੋਗੇ। ਕੁੱਤੀ ਮਰਵਾ ਦੇਗੀ ਤੁਹਾਨੂੰ ਇੱਕ ਦਿਨ, ਕੁੱਤੀ ਦਾ ਕੋਈ ਨਹੀਂ ਜਾਣਾ। ਇਹਨਾਂ ਜਹਾਜ਼ਾਂ ਦਾ ਚੜ੍ਹ ਕੇ ਬਾਹਰ ਨਿਕਲ ਜਾਣਾ। ਤੁਹਾਡੀ ਸਾਡੀ ਇੱਥੇ ਲੜਾਈ ਹੈ। ਇਹਨਾਂ ਨੂੰ ਗਿਆਨ ਨਹੀਂ ਆ। ਇੱਕ ਕੁਲਵਿੰਦਰ ਕੌਰ ਨੇ ਇੱਕ ਲੜਕੀ ਨੂੰ ਦਿੱਤਾ ਸੀ। ਮੈਂ ਰੋਜ਼ ਕੁੜੀਆਂ ਨੂੰ ਆਇਆ, ਤੁਹਾਨੂੰ ਝਾਂਸੀ ਵਾਲੀ ਰਾਣੀ ਦਾ ਪਤਾ ਹੈ? ਜਿਹੜੀਆਂ ਸਿਆਣੀਆਂ ਵਾਲੀਆਂ ਨੂੰ ਪਤਾ ਹੈ, ਜਿਹੜੀਆਂ ਨਿਆਣੀਆਂ ਬਾਪੂ ਨਹੀਂ ਪਤਾ। ਉਹਨੇ ਇੱਕ ਚਾਲ ਮਾਰੀ, ਸਾਰੀ ਪੰਜਾਬ ਦੇ ਵਿੱਚ ਕੁਲਵਿੰਦਰ ਕੌਰ ਦਾ ਵਿਆਹ ਕੀਤਾ। ਮੈਨੂੰ ਇੱਥੇ ਅਜੀਬ ਆਉਂਦਾ, ਇਹ ਕੇਸ ਮੇਰੇ ਕੋਲ ਆਵੇ ਨਾ, ਉਹ ਬਈ ਕੇਸ ਮੁਹਾਲੀ ਆ ਗਿਆ।
ਠੀਕ ਹੈ ਬਾਬਾ ਜੀ, ਬਹੁਤ
ਬੜਾ ਕੋਈ ਜਾਂਦਾ ਨੇ। ਇਹ ਮੇਰਾ ਪਰਿਵਾਰ, ਇਹਨਾਂ ਕੋਲ ਗਿਆਨ ਨਹੀਂ, ਇਹਨਾਂ ਦੀ ਪੈਸੇ ਨੇ ਮੱਤ ਮਾਰ ਦਿੱਤੀ ਹੈ ਤੇ ਕੋਈ ਵੀ
ਠੀਕ ਹੈ, ਠੀਕ ਠੀਕ।
ਤਗੜਾ ਰਹੋ, ਇੱਕ ਤੋਂ ਇੱਕ ਨੰਬਰ ਆਵੇਗਾ, ਉਦੋਂ ਉਠਾਂਗੇ ਜਦੋਂ ਇੱਥੇ ਤੁਸੀਂ ਜਿੱਤ ਕੇ ਜਾਓ।
ਇਹਨਾਂ ਨੂੰ ਸਰਕਾਰ ਨੇ ਮਨਾਹੀ ਹੈ, ਕੋਰਟ ਨੇ ਮਨਾਹੀ ਹੈ, ਸੈਂਟਰ ਸਰਕਾਰ ਨੇ ਮਨਾਹੀ ਹੈ, ਪਰ ਰਸਤਾ ਦੇ ਪਰ ਰਾਤੋਂ ਰਾਤ ਰਾਤ ਗਏ ਔਰ ਕੋਰਟ ਦੀ ਜਿਹੜੀ ਹੈ ਉਹ ਵਿੱਚ ਲੱਗ ਬੰਦੇ ਕੌਣ ਨੇ ਇਹ ਤੇ ਇਹਨਾਂ ਨੂੰ ਪਤਾ, ਮਾਲ ਵਾਲਿਆਂ ਨੂੰ। ਉਹ ਸਰਕਾਰ
ਲੜਾਈ ਕੀਤੀ, ਕਹਿੰਦੇ ਸਾਥ ਦੇਵਾਂਗੇ, ਸਾਥ ਕਹਿ ਕੇ ਬਸ ਮੁੱਕਰ ਗਏ, ਕੋਈ ਸਾਡਾ ਸਾਥ ਨਹੀਂ ਦਿੰਦਾ। ਇਹ ਤਾਂ ਅਸੀਂ ਆਪਣੇ ਆਪ ਲੈਵਲ ਤੇ ਲੜ ਰਹੇ ਹਾਂ ਜੀ। ਜਿਹੜਾ ਦੀ ਅੱਜ ਵਾਤਾਵਰਨ ਪ੍ਰੇਮੀ ਬਹੁਤ ਹੈ, ਇੱਕ ਇੱਕ ਦਰਖਤ ਲਾ ਕੇ ਦਸ ਦਸ ਜਣੇ ਜਾ ਕੇ ਫੋਟੋ ਖਿਚਵਾਉਂਦੇ ਲਾ ਕੇ ਦਰਖਤ, ਉਹ ਕਿੱਥੇ ਗਏ ਅੱਜ? ਹੈਂ? ਉਹ ਕਿੱਥੇ ਅੱਜ ਨਜ਼ਰ ਨਹੀਂ।